ਆਦੀ ਤੋਂ ਪ੍ਰਮੇਲ ਜਿਆਵਾਲ ਦੀ ਕੀ ਜਾਇਦ ਮੈਂ ਸ਼ਕਤੀ ਜਿਆਵਾਲ ਪ੍ਰੈਜ਼ੀਡੈਂਟ ਅਖਲ ਭਾਰਤੀ ਬਾਰ ਦੀ ਸਾਹਿਬ ਮਾਨੁਸ਼ਾਰ ਪ੍ਰਿਸ਼ਟਾ ਕੋਮ ਗਮ ਸ਼ਾਸਤੀ ਸਮਾ ਗਤ ਕਰੋ ਤੇ ਬਤੀ ਕਾਮ ਮਤ ਇਹ ਉਹ ਸ਼ਲੋਕ ਨੇ ਜਿਹੜੇ ਸ੍ਰਿਸ਼ਟੀ ਕਰਤਾ ਭਗਵਾਨ ਬਾਲਮੀਕਿ ਮਾਰੇ ਦੇ ਮੁਖ ਚੋਂ ਨਿਕਲੇ ਜੋ ਕਿ ਸੰਸਾਰ ਦੇ ਪ੍ਰਥਮ ਸ਼ਿਕਸ਼ਕ ਹੋਏ ਔਰ ਉਹਨਾਂ ਨੇ ਸੰਸਾਰ ਨੂੰ ਗਿਆਨ ਦਿੱਤਾ ਉਹਨਾਂ ਕੋਲੋਂ ਕਈ ਰਿਸ਼ੀ ਮੁਨੀਆਂ ਨੇ ਸਿੱਖਿਆ ਪ੍ਰਾਪਤ ਕੀਤੀ ਔਰ ਗਿਆਨ ਪ੍ਰਾਪਤ ਕੀਤਾ। ਵੱਲ ਕੁਛ ਨੇ ਉਹਨਾਂ ਕੋਲ ਸਿੱਖਿਆ ਪ੍ਰਾਪਤ ਕੀਤੀ। ਅਖਲ ਭਾਰਤੀ ਵਾਲਮੀਕਿ ਹਸੈਨਾ ਪਿਛਲੇ 3 ਸਾਲ ਤੋਂ ਲਗਾਤਾਰ ਪੰਜਾਬ ਸਰਕਾਰ ਨੂੰ ਮੰਗ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਭਗਵਾਨ ਵਾਲਮੀਕਿ ਮਾਰਾ ਦੇ ਨਾਂ ਤੇ ਕਾਲਜ ਯੂਨੀਵਰਸਿਟੀ ਹੋਣੀ ਚਾਹੀਦੀ ਹੈ। ਔਰ ਮੈਂ ਇਹੋ ਮੰਗ ਅਖਲ ਭਾਰਤੀ ਵਾਲਮੀਕਿ ਹਸੈਨਾ ਦੇ ਮार्ਗਮ ਤੋਂ ਪੰਜਾਬ ਸਰਕਾਰ ਅੱਤੇ ਫੇਰ ਰੱਖਣਾ ਕਿ ਪੰਜਾਬ ਦੇ ਵਿੱਚ ਪਹਿਲ ਦੇ ਆਧਾਰ ਤੇ ਭਗਵਾਨ ਵਾਲਮੀਕਿ ਮਾਰਾ ਦੇ ਨਾਂ ਤੇ ਯੂਨੀਵਰਸਿਟੀ ਕੈਂਪ ਕੀਤਾ ਜਾਵੇ। ਅਤੇ ਵਾਲਮੀਕ ਸਮਾਜੀ ਭਾਵਨਾ ਦਾ ਸਨਮਾਨ ਕੀਤਾ ਜਾਵੇ। ਅਤੇ ਇਥੇ ਮੈਂ ਆਪਣੇ ਜੁਗਾਰੂ ਜੀ ਜਯੋਦਾ ਜੀ ਸਾਨੂੰ ਵਾਲਮੀਕਨ ਜੀ ਦਾ ਦੇ ਕੀ ਮੁੱਖੇ ਸੰਚਾਲਕ ਭਾਰਤ ਦੇ ਵਾਲਮੀਕ ਆਦਿ ਸਮਾਜ ਦੇ ਨੇ ਜੋ ਸਮਾਜਵਾਦ ਸਹਿਾਰਨੇ ਕਾਰਜ ਕਰ ਰਹੇ ਨੇ ਅਤੇ ਖਾਸ ਕਰਕੇ ਪੰਜਾਬ ਦੇ ਵਿੱਚ ਭਗਵਾਨ ਵਾਲਮੀਕੀ ਮਾਰੇ ਦੇ ਨਾਂ ਦੀ ਯੂਨੀਵਰਸਿਟੀ ਕਾਇਮ ਹੋ ਸਕੇ ਉਸ ਦੇ ਲਈ ਲਗਾਤਾਰ ਸੰਘਰਸ਼ ਕਰ ਰਹੇ ਨੇ ਉਹਨਾਂ ਦੀਆਂ ਗੱਲਾਂ ਕੌੜੀਆਂ ਜਰੂਰ ਹੁੰਦੀਆਂ ਨੇ ਪਰ ਉਹ ਆਪਣੇ ਦਿਲ ਦਾ ਦਰਦ ਦੱਸਦੇ ਨੇ ਸੱਚਾਈ ਦੱਸਦੇ ਨੇ ਜੀ ਸ਼ਾਨੂ ਵਾਲਮੀਕਨ ਜੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਸ਼ਕਤੀ ਦੇਵਾਨ ਅਥਲ ਭਾਰਤੀ ਵਾਲਮੀਕੀ ਸਨਾ ਤੁਹਾਡੇ ਨਾਲ ਕੰਦੇ ਨਾਲ ਕੰਦਾ ਮਿਲਾ ਕੇ ਚੱਲੇਗੇ ਔਰ ਭਗਵਾਨ ਵਾਲਮੀਕੀ ਮਾਰੇ ਦੇ ਨਾਂ ਤੇ ਯੂਨੀਵਰਸਿਟੀ ਕਾਇਮ ਕਰਨ ਦੇ ਵਿੱਚ ਜਿੰਨਾ ਕੋਈ ਸੰਘਰਸ਼ ਵੀ ਲੋੜ ਪੈਗੀ ਅਖਲ ਭਾਰਤੀ ਵਾਲਮੀਕੀ ਸ਼ਾਨਾ ਦਿਨ ਰਾਤ ਤੁਹਾਡੇ ਨਾਲ ਖੜੀ ਰਹੇਗੀ ਔਰ ਜਲਦ ਹੀ ਇੱਕ ਸੰਯੁਕਤ ਪ੍ਰੈਸ ਕਾਨਫਰੰਸ ਕਰਕੇ ਸ਼ਾਨੂ ਵਾਲਮੀਕੀ ਜੀ ਨੂੰ ਮਿਲ ਕੇ ਇੱਕ ਰਣਨੀਤੀ ਤਿਆਰ ਕੀਤੀ ਜਾਏਗੀ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਮ ਦੀ ਯੂਨੀਵਰਸਿਟੀ ਕੈਂਪ ਕੀਤੀ ਜਾਣੀ ਆ ਪੂਰੀ ਯੋਜਨਾਤੀ ਤਿਆਰ ਕੀਤੀ ਜਾ ਚੁੱਕੀ ਸੋ ਸ਼ਾਨੂ ਵਾਲਮੀਕੀ ਜੀ ਜੀ ਆਪਣੇ ਆਪ ਨੂੰ ਕਲਿਆਣ ਸਮਝੋ ਅਕਲ ਭਾਰਤੀ ਵਾਲਮੀਕੀ ਸਾਨਾ ਤੁਹਾਡੇ ਨਾਲ ਹਰ ਵੇਲੇ ਖੜੀ ਆ ਔਰ ਮੈਂ ਆਪਣੇ ਵਾਲਮੀਕੀ ਸਮਾਜ ਦੇ ਸੰਗਠਨਾਂ ਨੂੰ ਵੀ ਅਪੀਲ ਕਰਨਾ ਕਿ ਜਿਸ ਤਰ੍ਹਾਂ ਜੀ ਸ਼ਾਨੂ ਜੀ ਆਪਣੀ ਆਵਾਜ਼ ਨੂੰ ਬੁਲੰਦ ਕਰ ਰਹੇ ਆ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਮ ਤੇ ਯੂਨੀਵਰਸਿਟੀ ਕੈਂਪ ਹੋਣ ਦੇ ਵਿੱਚ ਉਸੇ ਤਰ੍ਹਾਂ ਹਰ ਸੰਗਠਨ ਦਾ ਫਰਜ਼ ਬੰਦਾ ਕਿ ਜਿਸ ਤਰ੍ਹਾਂ ਅਸੀਂ ਹਰ ਐਜੀਟੇਸ਼ਨ ਲੜਦੇ ਆਂ ਭਗਵਾਨ ਵਾਲਮੀਕੀ ਮਹਾਰਾ ਦੇ ਨਾਮ ਦੇ ਯੂਨੀਵਰਸਿਟੀ ਕੈਂਪ ਕਰਨ ਦੇ ਵਿੱਚ ਵੀ ਪੰਜਾਬ ਸਰਕਾਰ ਉਹਨੂੰ ਜਲਦੀ ਜਤੋਂ ਜਲਦੀ ਬਨਵਾਵੇ ਉਸ ਲਈ ਵੀ ਸੰਘਰਸ਼ ਕਰਨਾ ਚਾਹੀਦਾ ਔਰ ਆਪਣਾ ਯੋਗਦਾਨ ਪੂਰਾ ਪੂਰਾ ਦੇਣਾ ਚਾਹੀਦਾ ਅਫਲ ਭਾਰਤੀ ਵਾਲਮੀਕੀ ਸਣਾ ਪੰਜਾਬ ਸਰਕਾਰ ਅਗੇ ਫੇਰ ਇੱਕ ਵਾਰੀ ਮੰਗ ਕਰਦੀ ਆ ਕਿ ਪੰਜਾਬ ਦੇ ਵਿੱਚ ਪਹਿਲ ਦੇ ਆਧਾਰ ਤੇ ਜਲਦੀ ਤੋਂ ਜਲਦੀ ਭਗਵਾਨ ਵਾਲਮੀਕੀ ਮਾਰੇ ਦੇ ਨਾਂ ਦੀ ਇੱਕ ਯੂਨੀਵਰਸਿਟੀ ਕੈਂਪ ਕੀਤੀ ਜਾਵੇ ਜਯਾ ਵਾਲਮੀਕੀ ਜਯਾ